ਕਬੱਡੀ ਪੈ ਚੁੱਕੀ ਹੈ। ਬੋਲੇ ਸੋ ਨਿਹਾਲ।
ਤਾਂ ਆਪ ਹੀ ਇੱਥੇ ਕਲੀਅਰ ਜੇ ਕਰ ਦਿਓ, ਅੱਜ ਲਾਈਵ ਨਹੀਂ ਚੱਲ ਰਿਹਾ, ਇਹ ਮੇਰੀ ਬੇਨਤੀ ਹੈ ਭਰਾਵਾਂ ਨੂੰ। ਲਓ ਚੋਲਾ ਸਾਹਿਬ ਦੀ ਧਰਤੀ ਦਾ ਜੋਬਨ ਮੇਰੇ ਮਿੱਤਰੋ ਸਾਹਮਣੇ ਕਬੱਡੀ ਪਾ ਰਿਹਾ, ਉਧਰ ਚਾਰ ਨੇ, ਇੱਕ ਪਾਸੇ ਦੋਦਲੇ ਭਾਲਦੇ ਪਿੰਡ ਵਾਲਾ, ਟੱਕਰ ਸਿਰੇ ਦੀ ਪੁੱਠੀ ਪੈਂਦੀ ਆ, ਲੱਗਦਾ ਜ਼ੋਰ ਆਗੂ ਕੋਠੀ ਵਾਲਾ ਜੱਗਾ ਬਲਕਾਰਿਆ, ਇਹਦਾ ਧੂੜਕੋਟ ਪਿੰਡ ਹੈ, ਮੰਡੀ ਨੂੰ ਆਪਣੇ ਉਸਤਾਦ ਮੰਨਦਾ। ਇਹ ਬਾਲਮ ਹੈ ਧੂੜਕੋਟੀਆ, ਇਹਦਾ ਬਾਪ ਤਕੜਾ ਖੇਡਿਆ ਮੀਰਪੁਰੀਆ ਪੈਂਦਾ ਪਿੰਦਿਆ। ਤੂੰ ਚਾਹ ਤੂੰ ਪੀ ਲਾ, ਸੀ ਤਾਂ ਪੀ ਲਿਆ ਭਰਾ ਬਣ ਕੇ। ਆਹ ਸਾਹਮਣੇ ਕਬੱਡੀ ਪੈ ਗਈ ਹੈ, ਇਹ ਬਾਲਮ ਧੂੜਕੋਟੀ ਹੈ। ਚਾਰ ਨੇ, ਪਹਿਲਾਂ ਖੇਡੀ ਬਹੁਤ ਕਬੱਡੀ, ਕੋਈ ਟੀਮ ਨਾ ਜਿੱਤਣੋਂ ਛੱਡੀ, ਫਿਰ ਸੀਨੇ ਉੱਤੇ ਵੱਜ ਗਏ ਯਾਰੋ, ਫਿਰ ਨੈਣਾ ਵਾਲੇ ਤੀਰ, ਮੇਰੀ ਕਿੱਧਰੇ ਗਈ ਕਬੱਡੀ ਤੇ ਮੇਰਾ ਕਿੱਧਰੇ ਗਿਆ ਸਰੀਰ। ਇਧਰ ਕਬੱਡੀ ਪੈ ਰਹੀ ਆ, ਸਾਹਮਣੇ ਲਾ ਰਿਹਾ ਕਾਰਗਲ ਚੋਬਰ
ਪਿੰਦਾ ਬੈਂਗੀਪੁਰੀ ਪਿੰਡ ਹੈ ਭਿੰਦੇ ਦਾ, ਸ੍ਰੀ ਖਡੂਰ ਸਾਹਿਬ ਦੀ ਬੁੱਕਲ ਵਿੱਚ ਵਸਿਆ ਹੋਇਆ ਉਹ ਕਰਮਾ ਭਾਗਾ ਵਾਲਾ ਰਾਗਰ। ਆਹ ਟੱਕਰ ਚੋਟੀ ਦੀ ਫੇਰ ਲੱਗਿਆ ਪਿਆ ਜ਼ੋਰ, ਹੁੰਦੀ ਹੋਈ ਬੱਲੇ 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 ਬੱਲੇ, ਘੰਟੀ ਵੱਜ ਚੁੱਕੀ ਹੈ, ਹੰਦੇ ਦੂਰ ਵਾਲੀ ਗੱਲ। ਆ ਆ ਗਿਆ ਜੱਗਾ, ਅਲਗੋਂ ਕੋਠੀ ਦਾ ਜੱਗਾ। ਲਓ ਸਾਹਮਣੇ ਚਾਰ ਨੇ ਤੇ ਚੌਹਾਂ ਤੇ ਪਈ ਹੋਈ ਰੇਡ, ਇੱਕ ਕੰਨੀ ਦੇ ਹਿਮਾਲਿਆ ਪਰਬਤ ਫਰੰਦੀਪੁਰੀਆ ਗੋਪੀ ਲੱਗਿਆ ਹੋਇਆ ਹੈ, ਨਾਲ ਕਹਿੰਦੇ ਅੱਚੀ ਹੈ ਉਪਲਾ ਵਾਲਾ, ਏਕਮ ਦਾ ਫਤਾਹਪੁਰ ਪਿੰਡ ਹੈ ਤੇ ਸੁੱਖ ਹੈ ਨਾਲ ਪੰਘਾਲੇ ਪਿੰਡ ਵਾਲਾ ਉਪਲਾ ਵਾਲਾ ਅੱਚੀ ਕਰਦਾ ਟਰਾਈ, ਲੱਗਿਆ ਪਿਆ ਜ਼ੋਰ, ਹੁੰਦੀ ਹੋਈ ਬੱਲੇ ਬੱਲੇ ਬੱਲੇ। ਇੱਕ ਪਾਸੇ ਕੰਮੂ ਉਸਤਾਦ ਫਤਿਹਾਬਾਦ ਦਾ ਚੰਡਿਆ ਚੇਲਾ ਬਾਲਕਾ ਅਜੇ ਕਾਲਵਾ ਵਾਲਾ ਬਾਈ ਦੇ ਧੱਕੇ ਹੰਦਿਆਂ ਦੇ ਕੋਲ ਤੇ ਨੰਬਰ ਰੀਡਰ ਦੇ ਹਿੱਸੇ ਹੈ।
ਹੈ, ਮਧਰੀ ਗੋਡੀ ਹੈ, ਪਰ ਬੜਾ ਕਰੰਟ ਹੈ ਮੁੰਡੇ ਦੇ ਸਰੀਰ ਦੇ ਵਿੱਚ। ਚਾਰ ਨੇ, ਉਧਰ ਨੰਬਰਦਾਰ ਤਿਆਰ ਹੈ, ਨਾਲ ਕਹਿੰਦੇ ਖੇਡ ਮੈਦਾਨ ਵਿੱਚ ਸਾਡਾ ਭਰਾ ਅਲਗੋਂ ਕੋਠੀ ਵਾਲਾ ਜੱਗਾ ਤੇ ਜੁਗਨੂ ਆ ਕਹਿੰਦੇ ਭਾਈ ਲੱਧੂ ਦੀ ਧਰਤੀ ਦਾ ਆ, ਨਾਲ ਅਲਗੋਂ ਕੋਠੀ ਵਾਲਾ ਜੱਗਾ ਟਰੈਕਟਰ ਜਿੱਤੀ ਬੈਠਾ ਕਬੱਡੀ ਦੇ ਵਿੱਚ ਮੇਰੇ ਮਿੱਤਰੋ। ਇਧਰਲੇ ਬੰਨੇ ਤੇਜ਼ ਦੀ ਪਾਈ ਹੋ ਰੇਡ ਆ, ਆਹ ਸਾਹਮਣੇ ਮੁਕਾਬਲਾ ਚੋਟੀ ਦਾ ਆ, ਕਹਿੰਦੇ ਗੱਭਰੂ ਮਾਨਸੇ ਵਿੱਚੋਂ ਚੱਲ ਕੇ ਆਏ ਆ, ਗੱਲਾਂ ਟਿਕਾਣੇ ਲੱਗੀਆਂ ਪਈਆਂ।
ਬਾਹਰ ਕੇ ਜਾਨਾ ਬਣੇ ਨਿਸ਼ਾਨਾ, ਛੱਡੀ ਨਾ ਗੁਰਜ ਟਿਕੇ ਹੋ ਬੁਰਜ, ਹੌਸਲੇ ਉੱਤੇ ਅਗਨ ਵਿੱਚ ਸੜਦੇ। ਭਾਈ ਅਮਰੀਕ ਸਿੰਘ ਜੀ ਦਾ ਗਰਾਈ ਬਲਰਾਜ ਭੂਰੇ ਕੋਨੇ ਵਾਲਾ ਟੱਕਰ, ਹੇ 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 ਆਹ ਛੇੜ ਲਿਆ, ਕਿੰਨੂੰ ਛੇੜ ਲਿਆ, ਫਰੰਦੀਪੁਰੀਏ ਗੋਪੀ ਨੂੰ ਛੇੜ ਲਿਆ, ਲੱਗਿਆ ਪਿਆ ਯੋਰ।
ਪੂਰਾ ਦੁਨੀਆ ਦਾ ਟੱਪਰ ਹੈ, ਨਾਲ ਸਾਡਾ ਕਹਿੰਦੇ ਭੀਮ ਭੂਰੇ ਵਾਲਾ ਬਿੱਲਾ ਸਾਡਾ ਭਰਾ ਕਹਿੰਦਾ ਵੀ ਜੱਗੇ ਦਾ ਪਰ ਜੱਫਾ ਪੰਜ ਸੌ ਦਾ। ਮਨਜੀਤ ਸਿੰਘ ਜੀ ਸਰਪੰਚ ਤੂਤ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਇਹਦਾ ਭੰਗਾਲਾ ਪਿੰਡ ਹੈ ਤੂਤ ਭੰਗਾਲਾ ਕੋਟ ਬੁੱਢਾ, ਇਸ ਇਲਾਕੇ ਦੇ ਪ੍ਰਸਿੱਧ ਪਿੰਡ ਨੇ, ਤਲਵੰਡੀਆਂ ਵੀ ਮਸ਼ਹੂਰ ਨੇ। ਆਹ ਤਲਵੰਡੀ ਸੋਭਾ ਸਿੰਘ ਦੀ ਧਰਤੀ ਆ ਮੇਰੇ ਮਿੱਤਰੋ, ਗੁਰਸੇਵਕ ਸਾਹਮਣੇ ਕਹਿੰਦੇ ਤਲਵੰਡੀ ਸੋਭਾ ਸਿੰਘ ਦੀ ਧਰਤੀ ਦਾ, ਧੰਨ ਧੰਨ ਬਾਬਾ ਲੱਛੀ ਰਾਮ ਦੀ ਧਰਤੀ ਹੈ। ਮੇਲਾ ਜੁਲਾਈ ਮਹੀਨੇ ਵੱਡਾ ਹੁੰਦਾ, ਸੇਵਕ ਦੀ ਪਾਈ ਰੇਡ ਹੈ, ਫਤਾਹਪੁਰੀਆ ਤਿਆਰ ਹੈ, ਅਜੀ ਉਪਲਾ ਨਾਲ ਮੁਕਾਬਲਾ, ਧੂੜ ਉੱਡ ਰਹੀ ਹੈ, ਲੱਗਿਆ ਹੋਇਆ ਜ਼ੋਰ ਹੈ, ਪਟਾਕੇ ਪੈਂਦੇ ਆ ਮੇਰੇ ਮਿੱਤਰੋ।
ਅਗਲੀ ਰੇਡ ਜਗਰਾਜ ਕੋਟ ਬੁੱਢੇ ਵਾਲਾ ਖੇਡ ਕਬੱਡੀ ਦਾ ਇੱਕ ਟੌਪਰ ਰੇਡਰ, ਉਹ ਵੀ ਵਿਸ਼ੇਸ਼ ਤੌਰ ਤੇ ਆਪਣੀ ਟੀਮ ਨਾਲ ਪੁੱਜਿਆ। ਦੇਵ ਦੀ ਰੇਡ ਹੈ, ਰਾਣੇ ਕਰ ਗੱਲ।
ਇਹ ਗੁਰਦੇਵ ਸਿੰਘ ਦੇਵ ਨੌਜਵਾਨ ਫਰੰਦੀਪੁਰੀਆ ਰੇਡ ਪਾਉਣ ਲਈ ਵਧਿਆ ਹੋਇਆ ਹੈ ਤੇ ਚੌਹਾਂ ਵਿੱਚੋਂ ਨੌਜਵਾਨ ਕੀਤੀ ਹੈ ਟਰਾਈ ਹੁੰਦੀ ਹੋਈ ਬੱਲੇ ਬੱਲੇ। ਹਾਂ ਵੀ ਰਵੀ ਬਚ ਕੇ ਵੀ ਜਵਾਨਾ, ਪੁਆਇੰਟ ਰੇਡਰ ਦੇ ਹਿੱਸੇ ਹੈ।
ਤਾੜੀ ਏਕਮਾ ਤਾੜੀ ਵੱਜਦੀ ਵੇਖਣੀ ਕਿ ਤਾੜਾ ਵੱਜਦਾ ਵੇਖਣਾ। ਆਹ ਸਾਹਮਣੇ ਮੁਕਾਬਲਾ ਸਿਰੇ ਦਾ। ਲੈ ਵੀ ਵੀਰਾ ਥੋੜਾ ਪਿੱਛੇ ਨੂੰ ਹੋ ਜਾ। ਲਾ ਪਲੇਅਰ ਦੀ ਪਾਈ ਹੋਈ ਰੇਡ, ਯਾਰਪ ਤਗੜਾ ਖੇਡਿਆ, ਹਲਕਾ ਜਿਹਾ ਟੱਚ ਕਰਨ ਦੀ ਕੋਸ਼ਿਸ਼ ਕਰਦਾ ਤੇ ਨੰਬਰ ਕਹਿੰਦੇ ਤਰਸੇਮ ਸਿੰਘ ਦੋਧੀ ਦੇ ਪੁੱਤਰ ਦਾ। ਮੰਡੀਆਂ ਜੀਪਾਂ ਜੇਤੂ ਜਿੱਤੀ ਜਿੱਤੀ ਬੈਠਾ ਹੈ। ਇਹ ਸਰਦਾਰ ਚੈਗਲ ਸਿੰਘ ਦਾ ਪੁੱਤਰ ਹੈ ਅਰਸ਼ ਸੁਖਮਨ, ਦੋ ਬਹੁਤ ਵੱਡੇ ਨਾਮ ਨੇ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ। ਇਹ ਜੋਬਨ ਹੈ ਚੋਲਾ ਸਾਹਿਬ ਦੀ ਧਰਤੀ ਦਾ। ਔਰ ਦੇਖਾਂਗੇ ਅਲਗੋਂ ਕੋਠੀ ਵਾਲਾ ਜੱਗਾ ਕਰਦਾ ਹੋਇਆ ਕੋਸ਼ਿਸ਼। ਇਹ ਅਲਗੋਂ ਕੋਠੀ ਪਿੰਡ ਦੁਨੀਆ 'ਚ ਮਸ਼ਹੂਰ।
ਤੇ ਲਹਿਰਾਂ ਨੀ ਸ਼ਾਮਾਂ ਨੂੰ ਮਿਲਣ ਜਿਵੇਂ ਢਲੀਆਂ ਦੁਪਹਿਰਾਂ ਨੀ। ਇਹਦੇ ਪਿਤਾ ਜੀ ਨੇ ਇਹ ਗੀਤ ਲਿਖਿਆ ਏ ਤੇ ਦੁਨੀਆ ਨੇ ਮਾਣ ਆਨੰਦ ਮਾਣਿਆ ਇਸ ਗੀਤ ਦਾ ਕਿ ਐਨਾ ਤੈਨੂੰ ਪਿਆਰ ਕਰਾਂ ਇਹ ਬਾਲਮ ਹੈ ਤੂੰ। ਹਮੇਸ਼ਾ ਯਾਦਾਂ ਨੇ ਪੰਜਾਬੀ ਸੰਗੀਤਕ ਦੀ ਦੁਨੀਆ ਵਿੱਚ ਤੇ ਕਬੱਡੀ ਜਗਤ ਵਿੱਚ ਇਸ ਪਰਿਵਾਰ ਨੇ ਵੱਡਾ ਯੋਗਦਾਨ ਪਾਇਆ ਹੈ। ਪਰ ਸਾਹਮਣੇ ਰੇਡ ਪਾਉਣ ਦੇ ਲਈ ਨੌਜਵਾਨ ਭਿੰਦਾ ਬਾਈ ਕੋਈ ਪਿੰਡ ਹੈ, ਪਰ ਸਾਹਮਣੇ ਜਗਨ ਭਾਈ ਲੱਧੂ ਦੀ ਧਰਤੀ ਦਾ ਪਾਉਂਦਾ ਤੁਹਾਨੂੰ
ਓਏ ਆ ਤਾਂ ਓਏ ਆ ਤਾਂ ਓਏ ਆ ਤਾਂ ਸਰਾ ਹੋ ਗਿਆ, ਆ ਤਾਂ ਸਰਾ ਹੋ ਗਿਆ ਭਾਈ ਲੱਧੂ ਪਿੰਡ ਮੇਰੇ ਮਿੱਤਰੋ। ਬਈ ਵੱਡਾ ਨਾਮ ਹੈ, ਢੋਟੀਆਂ ਵਾਲੇ ਕਾਕੇ ਦਾ ਵੀ ਵੱਡਾ ਨਾਮ ਹੈ। ਇਹ ਸ਼ੁਰੂਆਤਾਂ ਹੋਈਆਂ ਨੇ। ਉਧਰ ਬਾਬਾ ਸੱਤੇ ਸ਼ਾਹ ਜੀ ਬੈਠੇ ਹੈ, ਬਾਬਾ ਬਖਤਿਆਰ ਸ਼ਾਹ ਜੀ ਬੈਠੇ ਹੈ, ਗੱਦੀ ਨਸ਼ੀਨ ਬਾਬਾ ਕਾਲੇ ਸ਼ਾਹ ਜੀ ਬੈਠੇ ਨੇ, ਬਾਬਾ ਬਖਤਿਆਰ ਸ਼ਾਹ ਜੀ ਰਤੋਕੇ ਤੋਂ ਵੀ ਧੰਨਵਾਦ ਹੈ। ਇਟਲੀ ਤੋਂ ਸਿਕੰਦਰ ਇਟਲੀ ਸਾਡਾ ਭਰਾ ਤੇ ਨਾਲ ਨਿਸ਼ਾਨ ਇਟਲੀ, ਇਟਲੀ ਗਰੁੱਪ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਰਦਾਰ ਕੁਲਦੀਪ ਸਿੰਘ ਦੇ ਪੁੱਤਰਾਂ ਦਾ, ਜਿਨ੍ਹਾਂ ਨੇ ਕਬੱਡੀ ਦੀ ਸੇਵਾ ਦੇਣੀ ਹੈ, ਬਹੁਤ ਸਤਿਕਾਰ ਕਰਦੇ ਆ। ਇਧਰ ਤੇਜ ਹੈ, ਉਧਰ ਨੰਬਰਦਾਰ ਹੈ, ਤਾਰੀ ਆ ਦੋਦੜੇ ਵਾਲਾ ਮੇਰੇ ਮਿੱਤਰੋ। ਇਹ ਮੇਰਾ
ਮੁੰਡੇ ਫੈਨ ਆ ਤੇਰੇ ਸ਼ਹਿਰਾਂ ਦੇ। ਇਧਰ ਬੋੜ ਕਲਸ ਤੇ ਸੁੱਖ ਪੂਰਾ ਕਹਿੰਦੇ ਕਲਸੋ ਜੱਗੇ ਅਲਗੋਂ ਵਾਲੇ ਜੱਗੇ ਦਾ ਇੱਕੋ ਹੀ ਜੱਫਾ ਇਹ ਪੰਜ ਸੌ ਦਾ ਹੋਵੇਗਾ। ਇਧਰ ਸਾਈ ਲੋਕ ਬੜੇ ਪਿਆਰ ਸਤਿਕਾਰ ਦੇ ਰਹੇ ਆ, ਪਰ ਬਲਰਾਜ ਬਚ ਕੇ ਵੀ ਜ਼ਮਾਨਾ।
ਹੋਵੇਗਾ। ਇੱਕ ਪਾਸੇ ਪ੍ਰੀਤ ਭਾਈ ਲੱਧੂ ਦੀ ਟੀਮ ਹੈ, ਦੂਸਰੇ ਪਾਸੇ ਫਰੰਦੀਪੁਰੀ ਗੋਪੀ ਨੇ ਖੇਡਣਾ ਹੈ। ਔਰ ਜੋਧਾ ਪੜਾਲ ਸਾਡਾ ਵੀਰ ਆਪਣੇ ਨਗਰ ਨਾਲ ਮਿਲ ਕੇ ਸੱਦੇ ਦੇ ਰਿਹਾ ਹੈ। ਤਲਵੰਡੀ ਵਾਲੇ ਦੀ ਰੇਡ ਪੈ ਰਹੀ ਹੈ। ਚਾਰ ਨੇ ਥੰਮ ਜਾਫੀ ਫਰੰਦੀਪੁਰੀਆ ਗੋਪੀ ਮੇਰੇ ਮਿੱਤਰੋ, ਫਤਾਹਪੁਰੀਆ ਲੱਗ ਗਿਆ ਟੁੱਟ ਕੇ, ਆਜੂ ਸਵਾਦ ਪੈ ਗਿਆ ਖੋਰੂ। ਸੇਵਕ ਵੀ ਤਗੜਾ, ਸੇਵਕ ਵੀ।
ਦੋ ਜਾਣਿਆਂ ਵਿੱਚ ਮਾਣਾ ਹੁੰਦਿਆਂ ਖਾਨਾ ਅੜਿਆ ਤੀਜੇ ਦਾ, ਜਦੋਂ ਵਿਆਹੀ ਜਾਂਦੀ ਸਾਲੀ ਮੋਹ ਘੱਟ ਕਰਦੀ ਜੀਜੇ ਦਾ। ਮਹਾਨ ਡਿਊਟ ਗਾਇਕ ਬਲਕਾਰ ਅਨਖੀਲਾ ਜੀ ਉਹ ਵੀ ਆਨੰਦ ਮਾਣ ਰਿਹਾ ਲਾਈਵ ਦੇ ਜ਼ਰੀਏ। ਪਰ ਜੱਗਾ ਅਲਗੋਂ ਵਾਲਾ ਜੇਕਰ ਜੱਫਾ ਲਾ ਗਿਆ ਬੋੜਾ ਕਲਸ ਸੁੱਖਾ ਭੂਰਿਆਂ ਵਾਲਾ ਕਹਿੰਦੇ ਅਸੀਂ ਪੰਜ ਸੌ ਦੇ ਦੇਣਾ ਹੈ, ਭਾਰੀ ਕਰ ਦਈਏ ਪੰਜ ਸੌ।
ਆਓ ਸਾਹਮਣੇ ਅਲਗੋਂ ਦਾ ਪੰਦਰਾਂ ਸੌ ਦੇਵਾਂਗੇ, ਦੋ ਜੱਫਿਆਂ ਦਾ ਪੰਦਰਾਂ ਸੌ, ਆ ਤਿੰਨਾਂ ਜੱਫਿਆਂ ਦਾ ਪੰਦਰਾਂ ਸੌ। ਇਧਰ ਕਹਿੰਦੇ ਲੱਭ ਬਲੇਰ ਦੀ ਪਾਈ ਹੋਈ ਰੇਡ ਹੈ, ਬਿੱਲੇ ਬਲੇਰ ਦੀਆਂ ਗੱਲਾਂ ਨੇ ਫਰੰਦੀਪੁਰੀਆ, ਬਲੇਰ ਬੈਂਕਾ ਸੁਰ ਸਿੰਘ ਲਾਰ ਮਾਲ ਬੱਧਾ ਹੋਇਆ, ਬਾਜਾਂ ਵਾਲੇ ਦੀ ਕਿਰਪਾ ਹੈ ਤੇ ਚੋਲਾ ਸਾਹਿਬ ਗੁਰੂਆਂ ਦੀ ਚਰਨ ਮੁਬਾਰਕ ਧਰਤੀ ਹੈ। ਪ੍ਰਗਟਿਓ ਮਰਦ ਅਗੰਬੜਾ ਬਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਇਧਰਲੇ ਬੰਨੇ ਜੋਵਨ ਹੈ, ਉਧਰ ਮਾਨਸੇ ਵਾਲਾ, ਟੱਕਰ ਸਿਰੇ ਦੀ ਹੈ। ਆਹ ਬੱਲੇ ਬੱਲੇ ਹੁੰਦੀ ਹੋਈ ਮੇਰੇ ਮਿੱਤਰੋ ਲੱਗਦਾ ਜੋ
ਕੋਟੀਆ ਕਬੱਡੀ ਪਾਉਣ ਲਈ ਵਧਿਆ ਹੋਇਆ ਮੇਰੇ ਮਿੱਤਰੋ, ਚਾਰ ਜਾਫੀਆਂ ਦੇ ਉੱਪਰ ਪਾਈ ਹੋਈ ਰੇਡ। ਹੁਣ ਵੇਖਾਂਗੇ ਕਿਹੜਾ ਨੌਜਵਾਨ ਲਾਊਗਾ ਜੱਫਾ, ਕਿਹੜਾ ਕਰੂ ਕਮਾਲ। ਗੱਲਾਂ ਮੇਰੇ ਮਿੱਤਰੋ ਆਓ ਟਿਕਾਣੇ ਲੱਗਣਗੀਆਂ ਸਾਈ ਲੋਕਾਂ ਦੀ ਚੜ੍ਹਦੀ ਕਲਾ ਲਈ ਵੱਡੇ ਪਿਆਰ। ਅੱਛੀ ਉੱਪਲ ਤੇ ਬਾਲਮ ਧੂੜ ਕੋਟੀਆ ਆ ਜਾਂਦਾ, ਉੱਡ ਗਈਆਂ ਧੂੜਾਂ ਧੂੜ ਕੋਟੀਆ। ਇੱਕ ਤਗੜਾ
ਰਾਜਾ ਸਾਡਾ ਭਰਾ ਕਹਿੰਦੇ ਜਰਮਨ ਦੇ ਕੋਲਣ ਦੇ ਵਿੱਚ ਰਹਿੰਦਾ, ਜਿੱਥੇ ਇੰਦਰਜੀਤ ਜੋਸ਼ਣ ਰਹਿੰਦਾ ਸਾਡਾ ਭਰਾ। ਇਹ ਭਿੰਦਾ ਹੈ ਬੋਈ ਪੂਈ ਵਾਲਾ, ਸ਼੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਹੈ। ਸਾਹਮਣੇ ਨੌਜਵਾਨ ਦੀ ਪਾਈ ਫਿਰ ਰੇਡ। ਬਲਕਾਰੇ ਬੰਨ ਨੇ ਕਹਿੰਦੇ ਟੌਪ ਦੀ ਟੀਮ ਬਣਾਈ ਹੋਈ ਹੈ, ਟੌਪ ਦੀ ਟੀਮ ਮੀਰਪੁਰੀਆ ਭਿੰਦਾ ਲੈ ਕੇ ਪੁੱਜਿਆ। ਇਹ ਜੁਗਨੂ ਹੈ ਭਾਈ ਲੱਧੂ ਵਾਲਾ, ਇਹਨੇ ਪਹਿਲਾਂ ਵੀ ਜਫਾ ਸਿਰੇ ਦੇ ਚੰਡੇ ਵਾਲ ਕੇ ਚੇਲੇ ਹੈ, ਚੰਡੇ ਕੰਮ ਦਿੰਦੇ ਹੈ। ਚੇਲਾ ਖੁਰਪਾ ਤੇ ਖਿਡਾਰੀ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਆਓ ਸਾਹਮਣੇ ਸਿਰੇ ਦਾ ਮੈਚ ਹੈ, ਦੋ ਨੰਬਰ ਤੋਂ ਕਹਿੰਦੇ ਕੋਸ਼ਿਸ਼ ਕੀਤੀ ਹੈ ਪ੍ਰਭ ਮੁੰਡਾ ਨਵਾਂ, ਪਿੰਦਿਆਂ ਦਾ ਕੀ ਨਾਂ ਜਰਾ ਦੱਸੀਏ ਦੁਨੀਆ ਨੂੰ। ਲਗਾ ਬੜਾ ਵਧੀਆ ਮਾਰਿਆ ਮੁੰਡੇ ਨੇ।
ਜਵਾਨਾਂ ਦਾ। ਲਓ ਸਾਹਮਣੇ ਸੁਰ ਸਿੰਘੀਆ ਤੇਜਪਾਲ ਸਿੰਘ ਅੰਬੇ ਸੁਰ ਸਿੰਘੀਏ ਦਾ ਗਰਾਈ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਓ ਟੱਕਰ ਚੋਟੀ ਦੀ ਹੋਈ, ਪਰ ਸਾਹਮਣੇ ਕੀ ਫੈਸਲੇ ਸੁਣਾਏ ਜਾਣਗੇ। ਜੱਸ ਸਰਪੰਚ ਕੂਕਾ ਮਾਂ ਖੇਡ ਕਬੱਡੀ ਦੇ ਨਾਲ
ਜੁੜੀਏ ਕਬੱਡੀ ਦਾ ਬਲਰਾਜ ਭੋਰਿਆਂ ਵਾਲਾ ਕਬੱਡੀ ਪਾ ਰਿਹਾ, ਭੋਰਾ ਕੋਨਾ। ਔਰ ਕਹਿੰਦੇ ਵੱਡੇ ਮੇਲੇ ਹੁੰਦੇ ਆ, ਸਾਰਾ ਟੱਬਰ ਹੀ ਪੈਂਦਾ ਜਿਵੇਂ। ਆਹ ਸਾਹਮਣੇ ਕਹਿੰਦੇ ਅਮਰ, ਇਧਰਲੇ ਬੰਨੇ ਭੰਗਾਲੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ। ਖੇਡ ਮੈਦਾਨ ਵਿੱਚ ਚਾਰ ਨੇ ਢੋਟੀਆਂ ਵਾਲੇ ਕਾਕੇ ਦਾ ਮੁਕਾਬਲਾ। ਇਹ ਢੋਟੀਆਂ ਪਿੰਡ ਕਹਿੰਦੇ ਨੌਜਵਾਨ ਗੱਭਰੂ ਦਾ। ਤਲਵੰਡੀ ਵਾਲੇ ਦੀ ਰੇਡ ਪੈ ਰਹੀ ਹੈ। ਗੱਲ ਸੂਰਬੀਰ ਯੋਧਿਆਂ ਦੀ ਹੈ, ਗੱਲ ਸ਼ਹੀਦਾਂ ਦੀ ਹੈ। ਤੇ ਅੱਜ ਦਾ ਮੇਲਾ ਕਹਿੰਦੇ ਲੱਖਾਂ ਦੇ ਦਾਤਾ, ਕਰੋੜਾਂ ਦੇ ਦਾਤਾ ਪੀਰ ਪਾਤਸ਼ਾਹ, ਜਦੋਂ ਗੱਲ ਚੱਲਦੀ ਹੈ ਲੱਖ ਦਾਤਾ ਜੀ ਦਾ ਸਾਲਾਨਾ ਜੋੜ ਮੇਲਾ। ਸੱਤੇ ਸ਼ਾਹ ਜੀ ਬਾਬਾ ਜੀ, ਬਿਹਾਰੇ ਸ਼ਾਹ ਜੀ ਸਤਿਕਾਰਯੋਗ ਨੇ ਬਾਬਾ ਕਾਲੇ ਸ਼ਾਹ ਜੀ ਦਾ, ਤੇ ਨਾਲ ਵੱਡੇ ਮਾਨ ਸਤਿਕਾਰ ਬਲਕਾਰ ਨਖੀਲਾ ਵੱਡਾ ਭਾਈ ਆ ਸਾਡਾ ਸਤਿਕਾਰ ਆ। ਇਧਰ ਆ ਲੱਗ ਗਿਆ ਜ਼ੋਰ, ਪੱਪਾ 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 ਪੱਪਾ।
ਬੈਠਾ ਸਾਡਾ ਵੀਰ ਕਿ ਸੋਨਿਆਂ ਵੇ ਸੋਨਿਆਂ ਸਲਾਮ ਵਾਲਿਆ, ਤੇਰਾ ਚੱਲਦਾ ਚੀਮਿਆਂ ਚ ਨਾ। ਬਲਕਾਰ ਅਣਖੀਲਾ ਦੀ ਆਨੰਦ ਮਾਰ ਰਿਹਾ ਮਾਂ ਖੇਡ ਕਬੱਡੀ ਦਾ ਜੱਗਾ ਲੱਗਾ ਜੱਗਾ
ਜੱਗਾ ਅਲਗੋਂ ਕੋਠੀ, ਅਲਗੋਂ ਕੋਠੀ, ਅਲਗੋਂ ਕੋਠੀ। ਆਹ ਕਹਿੰਦੇ ਮੁੰਡਾ ਅਲਗੋਂ ਕੋਠੀ ਦਾ, ਜਾਫੀ ਯਾਰੋ ਚੋਟੀ ਦਾ। ਆਹ ਜੱਗਾ ਅਲਗੋਂ ਕੋਠੀ ਦਾ, ਇਹ ਮੁੰਡਾ ਜਾਫੀ ਚੋਟੀ ਦਾ। ਉਹਨੂੰ ਵੀ ਸਾਰੇ ਬੰਦਾ ਚੰਡਿਆ ਹੋਇਆ ਖਿਡਾਰੀ ਹੈ। ਆਹ ਸਾਹਮਣੇ ਕਹਿੰਦੇ ਲੱਭ ਬਲੇਰ ਦੀ ਪਾਈ ਰੇਡ ਹੈ। ਲੈ ਵੀ ਉਤਲੇ ਬੰਨੇ ਭੰਗਾਲੇ ਵਾਲਿਆ, ਥੋੜਾ ਮੇਰੀ ਬੇਨਤੀ ਵੀਰਾਂ ਨੂੰ ਪਿੱਛੇ ਨੂੰ ਹੋ ਜਾਈਏ। ਸੁੱਖ ਭੰਗਾਲੇ ਦਾ ਕਹਿੰਦੇ ਮੁਕਾਬਲਾ ਹੈ। ਲਵ ਬਲੇਰ ਇਹ ਵੀ ਕਹਿੰਦੇ ਯੂਰਪ ਬਹੁਤ ਤਗੜਾ ਖੇਡਿਆ। ਬੰਦੀ ਰੇਡਾਂ ਵਾਲਿਆਂ ਤੇਰੀ ਗੱਲ ਸਾਹਮਣੇ।
ਦਲੇਰ ਕੈਨੇਡਾ ਤੋਂ ਸੱਦੇ ਦੇ ਰਿਹਾ ਹੈ, ਕਹਿੰਦਾ ਤਰਸੇਮ ਸਿੰਘ ਮਾਲਾ, ਮਾਲਾ ਬੈਰੀਗੇਡ ਦਾ ਵੱਡਾ ਸਨਮਾਨ ਸੋਨੇ ਦੇ ਕੈਂਠੇ ਨਾਲ ਕਰਨਾ ਆਪਾਂ। ਆਓ ਮਾਲਾ ਬੈਰੀਗੇਡ, ਸੁੰਦਰ ਬੈਰੀਗੇਡ ਲੱਗਿਆ ਹੋਇਆ, ਪਰ ਸਾਹਮਣੇ ਕੀ ਫੈਸਲੇ ਮੈਚ ਦਾ।
ਅੱਗ ਹੁਣ ਨਿਕਲਣੀ ਹੈ। ਕਿੰਨੇ ਕਿੰਨੇ ਨੰਬਰ ਆ ਵੇਖ ਕੇ ਜਾਇਓ। ਆਤਮਾ ਸਿੰਘ ਦੀ ਕਬੱਡੀ ਕਲੱਬ ਘਰਿਆਲੇ ਦੇ ਨੰਬਰ ਨੇ ਜਿਹੜੇ ਉਹ ਨੇ ਉੱਨੀ ਵੀਹ ਨੰਬਰ ਆ ਜੀ, ਤੇ ਫਰੰਦੀਪੁਰ ਦੀ ਟੀਮ ਦੇ ਨੰਬਰ ਆ ਜੀ ਬਾਰਾਂ। ਸਾਢੇ ਵੀਹ ਤੇ ਬਾਰਾਂ ਦਾ ਜਿਹੜਾ ਮੁਕਾਬਲਾ ਹੈ, ਸਾਢੇ ਵੀਹ ਤੇ ਬਾਰਾਂ, ਫਰਕ ਕੱਢਣਾ ਪੈਣਾ ਇੱਕਮਾ। ਇੱਧਰ ਬਾਰਾਂ ਬੰਦਾ ਖੇਤ ਬੀਬੀ ਜੀ, ਤੇਰਾਂ ਬੰਦਾ ਮੈਂ। ਇਹ ਵੀ ਗੀਤ ਬੜਾ ਹਿੱਟ ਹੋਇਆ ਸੀਗਾ। ਸੋਨੀ ਛੰਨਾ ਵਾਲੇ ਦਾ ਵੀ ਸਨਮਾਨ ਹੋਣਾ ਹੈ। ਸਾਢੇ ਵੀਹ ਤੇ ਬਾਰਾਂ।
ਸੋਨੀ ਛੰਨਾ ਵਾਲੇ ਨੂੰ ਕੈਂਠਾ ਪਾਇਆ ਜਾਣਾ ਕੈਂਠਿਆਂ ਦੇ ਮੇਲੇ ਤੇ। ਸੋਨੀ ਛੰਨਾ ਵਾਲਾ ਵੀਰ ਹੈ ਸਾਡਾ, ਜਿੰਦ ਮੁਗਲ ਚੱਕੀਆ ਸਾਡਾ ਵੀਰ, ਉਸ ਵੀਰ ਨੂੰ ਵੀ ਸੋਨੇ ਦਾ ਕੈਂਠਾ ਪੈਣਾ ਹੈ। ਮਿਲਖਾ ਸੰਧੂ ਮਾਲੂਵਾਲ ਬੁਲਟ ਮੋਟਰਸਾਈਕਲ ਦੇ ਨਾਲ ਮਿਲਖੇ ਭਰਾ ਦਾ ਵੀ ਸਨਮਾਨ ਹੋਣਾ ਹੈ। ਉਹ ਵੱਡਾ ਖੇਡ ਮੇਲਾ ਇੱਕ ਜੁਲਾਈ ਕੈਂਠਿਆਂ ਵਾਲਾ ਮੇਲਾ, ਰੌਣਕਾਂ ਠੱਠੇ ਵਿੱਚ।
ਮੇਲਾ ਮਿੱਤਰਾਂ ਦਾ, ਜਿੱਥੇ ਕਹਿੰਦੇ ਪੈਣ ਕੈਂਠੇ ਮਿੱਤਰੋਂ ਨਾਲ ਦੇਣੀਆਂ ਇਹ ਗੱਡੀਆਂ ਤੇ ਚੁੰਗਦੇ ਆ ਬੋਰੀਆਂ ਤੇ ਖੇਡਦੇ ਕਬੱਡੀਆਂ। ਮੈਨੂੰ ਲੱਗਦਾ ਵੀ ਸੇਵਾ ਜੀ ਇੱਧਰ ਲੱਗਦਾ ਆਹ ਗੱਲਾਂ ਕਿੱਧਰ ਨੂੰ ਜਾਣਗੀਆਂ, ਸਮਾਂ ਦੱਸੂਗਾ ਮੇਰੇ ਮਿੱਤਰੋ।
ਤੇ ਦੋ ਜਾਣਿਆਂ ਵਿੱਚ ਮਾੜਾ ਹੁੰਦਾ ਫਾਦਾ ਅੜਿਆ ਤੀਜੇ ਦਾ, ਜਦੋਂ ਵਿਆਹੀ ਜਾਂਦੀ ਸਾਲੀ ਉਹ ਕੱਟ ਕਰਦੀ ਜੀਜੇ ਦਾ। ਬਲਕਾਰ ਅਣਖੀਲਾ ਜੀ ਨੇ ਆਪਣੇ ਗੀਤਾਂ ਵਿੱਚ ਜ਼ਿਕਰ ਕੀਤਾ ਹੈ, ਪਰ ਇੱਕ ਪਾਸੇ ਸਰਪੰਚ ਤੇ ਦੂਸਰੇ ਪਾਸੇ ਭਿੰਦਾ ਬਾਈ ਕੋਈ ਪਿੰਡ ਹੈ। ਆਓ ਸਾਹਮਣੇ ਬਾਈ ਦੇ ਧੱਕੇ ਲੱਗੇ ਜੋਰ ਹੁੰਦੀ ਹੋਈ ਬੱਲੇ ਬੱਲੇ ਦੇ ਪੁਆਇੰਟ ਰੇਡਰ ਦਾ।
ਬਲਕੁਰ ਕੋਟੀਆ ਇੱਕ ਮਾਂ ਲੱਗ ਕੇ ਵਾਰੀ ਗਿੱਧਾ ਪੈਂਦਾ ਵੇਖੀਏ ਫਿਰ, ਆਹ ਲੱਗ ਇੱਕ ਵਾਰੀ ਗਿੱਧਾ ਪੈਂਦਾ ਵੇਖੀਏ ਫਿਰ, ਆਹ ਲੱਗ ਇੱਕ ਵਾਰੀ ਗਿੱਧਾ ਪੈਂਦਾ ਵੇਖੀਏ। ਆਹ ਬੱਲੇ ਬੱਲੇ ਬਾਲ ਗਿਆ। ਸਾਡੇ ਲੋਕ ਰੇਡਰ ਭਾਜੇ ਜੱਫਾ ਲੱਗਦੇ, ਅਸੀਂ ਤਾਂ ਭਾਈ ਬੰਦੇ 'ਚ ਬੰਦਾ ਵੱਜਦਾ ਵੇਖਣਾ, ਅਸੀਂ ਤਾਂ ਭਾਈ ਸਵਾਦ ਲੈਣਾ। ਖੇਡ ਕਬੱਡੀ ਵੱਡੀ ਆ। ਆ ਯਾਰਾ ਤੇਜ਼, ਤੇਰਾ ਵੀ ਖੜਕਾ ਦੜਕਾ ਹੁੰਦਾ ਵੇਖੀ, ਐ ਥੋੜੀ ਗੱਡੀ ਚੱਲਣੀ ਐ, ਤੁਸੀਂ ਤਾਂ ਠੰਡੇ ਤੇ ਚੱਲੀ ਜਾਂਦੇ ਹੋ। ਲੈ ਵੀ ਪ੍ਰੀਤ, ਆ ਜੁਗਨਵਾ ਹੋ ਰਿਹਾ ਤਗੜਾ ਨੌਜਵਾਨ ਜਾਂ ਕਹਦੇ ਨੰਬਰਦਾਰ ਭਰਾ ਵਿੱਚ ਮੈਦਾਨਾਂ ਦੇ ਪਰਬਤ ਵਰਗੇ ਜੁੱਸੇ ਇਹਨਾਂ ਸ਼ੇਰ ਜਵਾਨਾਂ ਦੇ, ਲੋਕੀ ਕਰਦੇ ਗੱਲਾਂ ਜਿੱਥੇ ਜੁੜ ਕੇ ਬਹਿੰਦੇ ਆ, ਆ ਲਾਈਆਂ ਹੋਈਆਂ ਮਿਹਨਤਾਂ ਦੇ ਮੁੱਲ ਵਿੱਚ ਮੈਦਾਨੀ ਪੈਂਦੇ ਆ। ਤਾਰੀ ਰੋਲ ਦੇ ਬਾਅਦ ਕਰੂ ਕਮਾਲ। ਆ ਲੱਗ ਗਿਆ ਟੁੱਟ ਕੇ ਮੇਰੇ ਮਿੱਤਰੋ, ਉੜਦੀ ਧੂੜ ਵੱਜਦੇ ਹਿੱਕ ਦੇ ਵਿੱਚ ਧੱਕੇ ਹੁੰਦੀ ਬੱਲੇ ਬੱਲੇ। ਆ ਬੱਲੇ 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 ਕਬੱਡੀ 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 ਕਬੱਡੀ। ਆ ਤਾੜੀਆਂ ਤਾੜੀਆਂ ਤਾੜੀਆਂ।
ਪੈ ਗਏ ਤੰਦੂਰ ਚ ਕੋਲ।
ਹੁੱਲੇ ਹੁਲਾਰੇ, ਹੁੱਲੇ ਹੁਲਾਰੇ ਤੇ ਚੀਮਿਆਂ 'ਚ ਕਹਿੰਦੇ ਨਜ਼ਾਰੇ ਹੀ ਨਜ਼ਾਰੇ ਆ। ਇਹ ਕਾਹਲਵਾਂ ਵਾਲੇ ਦੀ ਰੇਡ ਪੈ ਰਹੀ ਆ। ਉਹ ਪ੍ਰਭ ਪ੍ਰਭ ਤੇ ਕਹਿੰਦੇ ਟੱਚ ਡਬਲ। ਰਾਣਿਆ ਕੌਣ ਆ ਗਿਆ?
ਇਧਰਲੇ ਪਾਸੇ ਅਮਰ ਆ ਗਿਆ ਭੰਗਾਲੇ ਵਾਲਾ, ਬਲਜੀਤ ਸਿੰਘ, ਪੰਜਾਬ ਰਾਜ ਬਿਜਲੀ ਬੋਰਡ, ਸਾਡਾ ਵੀਰ ਸਤਿਕਾਰਯੋਗ ਉਸ ਨਗਰ ਦੀ ਹਸਤੀ। ਲਓ ਅਮਰ ਭੰਗਾਲੇ ਪਿੰਡ ਵਾਲਾ ਮੁੰਡਾ ਭਰਵੇਂ ਜੁੱਸੇ ਵਿੱਚ ਗੁਰੂ ਦਾ ਖਾਲਸਾ, ਚਾਰ ਜਾਫੀਆਂ ਉੱਪਰ ਧਾਵਾ ਬੋਲਿਆ ਤੇ ਜਗਣ ਭਾਈ ਲੱਧੂ ਵਾਲਾ ਜਗਣ ਕਬੱਡੀ ਵਿੱਚ ਮਗਨ, ਜਗਣ ਕਬੱਡੀ ਵਿੱਚ ਮਗਨ ਤੇ ਅਮਰ ਇਹ ਆਓ ਜਾਂਦਾ ਭੰਗਾਲੇ ਵਾਲਾ।
ਵਾਹਿਗੁਰੂ ਮਿਹਰ ਕਰੇ। ਪਿਆਰ ਸਿੰਘ ਕਬੱਡੀ ਪਾ ਰਿਹਾ। ਚਾਰ ਨੇ ਮਨਦੀਪ ਭਰਾ ਹੈ ਸਾਡਾ ਪੰਪ ਵਾਲਾ, ਉਧਰ ਫਰੰਦੀਪੁਰੀਆ। ਇਹ ਪਰੇ ਪਰੇ ਓ ਪਰੇ ਪਰੇ ਓ ਪਰੇ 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 ਪਰੇ। ਵੱਜ ਗਿਆ ਡੂਮਣੇ ਨੂੰ ਡਲਾ, ਵੱਜ ਗਿਆ ਡੂਮਣੇ ਨੂੰ ਡਲਾ, ਵੱਜ ਗਿਆ ਡੂਮਣੇ ਨੂੰ ਡਲਾ ਤੇ ਬਲਰਾਜ ਆ ਗਿਆ, ਆ ਗਿਆ, ਆ ਗਿਆ ਮੇਰਿਆ ਰੱਬਾ। ਬਾਬਾ ਜੀ ਪੈਂਦੀ ਆ ਨਾ ਸੁੱਤੀ ਆ, ਗਲਾਸ ਚੱਕ ਲਾ ਜੱਗਿਆ, ਪਰੇ ਕਰ ਲਾ ਭਰਾ ਬਣ ਕੇ। ਹੁਣ
ਦੀ ਧਰਤੀ ਦਾ ਪਰ ਨਜ਼ਾਰੇ ਬੰਨ ਕੇ ਖੱਟ ਵੱਧ ਗਏ। ਮਹਾਂਪੁਰਸ਼ ਸਾਈਂ ਲੋਕ ਖੁਸ਼ ਹੋ ਗਏ ਤੇ ਖੁਸ਼ ਹੁੰਦਾ ਹੋਵੇਗਾ ਬਲਕਾਰ ਅਣਖੀਲਾ ਸਾਡਾ ਵੀਰ ਕਿ ਠੁਮਕ ਠੁਮਕ ਪੱਬ ਧਰਤੀ ਦੀ, ਧਰਤੀ ਦੀ, ਧਰਤੀ ਦੀ ਤੇਰੀ ਹਿੱਕ ਤੇ ਜੰਜੀਰੀ ਛਣ ਕੇ ਖੇਡ ਪਾ ਰਿਹਾ ਹੈ।
ਰੇਡ ਕਹਿੰਦੇ ਸੇਵਕ ਦੀ ਪੈ ਰਹੀ ਆ, ਰਣਜੋਤ ਦੇ ਦਰਸ਼ਨ ਹੋ ਗਏ। ਜੋਧਾ ਵੀ ਆ ਗਿਆ ਬਣਾਉਣ ਵਾਲਾ ਸਾਡਾ ਭਰਾ ਜੋਧਿਆ। ਤੇਈ ਨੂੰ ਫਿਰ ਇਸੇ ਤਰ੍ਹਾਂ ਪਟਾਕੇ ਪੈਣਗੇ। ਥੋੜਾ ਪਰੇ ਨੂੰ ਫਿਰ ਗਏ ਮੇਰੇ ਮਿੱਤਰੋ। ਉਧਰ ਮੁਕਾਬਲਾ ਉਧਰ ਤਿੰਨ ਲੱਗ ਗਿਆ, ਦੋ ਦਾ ਫਰਕ ਰਹਿ ਗਿਆ। ਹਜੇ ਤਾਂ ਤੀਰ ਕਮਾਨ ਮੇ ਕੁਝ ਵੀ ਹੋ ਸਕਦਾ, ਹਜੇ ਤਾਂ ਬੋਲ ਜ਼ਬਾਨ ਮੇ ਕੁਝ ਵੀ ਹੋ ਸਕਦਾ, ਕੁਝ ਕਿਹਾ ਨਹੀਂ ਜਾ ਸਕਦਾ ਕੀ ਹੋਊਗਾ। ਅੱਗ ਵਰਗਾ ਤੱਤਾ ਮੈਚ ਖੇਡਿਆ ਜਾ ਰਿਹਾ ਕਿ ਸ਼ੇਰਾਂ ਨਾਲ ਜੱਫੇ ਤੇ ਪਹਾੜਾਂ ਨਾਲ ਮੱਥੇ ਆ ਲਾਉਣਾ ਜਾਣਦੇ ਪੰਜਾਬੀ, ਜੋ ਇਰਾਦਿਆਂ ਦੇ ਪੱਕੇ, ਜਿਹੜੇ ਕੌਮ ਦੇ ਗਦਾਰ ਹੁੰਦੇ ਧਰਤੀ ਦੇ ਭਾਰ। ਆ ਬੇਈਮਾਨ ਬੰਦਿਆਂ ਨੂੰ ਪੈਂਦੇ ਲਾਹਨਤਾਂ ਤੇ ਧੱਕੇ, ਜਦੋਂ ਲਿਖਦਾ ਜੱਟ ਪੈਂਦੀ ਲੋਹੇ ਤੇ ਸੱਟ ਰਾਂਝੇ ਖੇਲੇ ਦੇ
ਇਟਲੀ ਵਾਲਾ ਕਹਿੰਦਾ ਜੇਕਰ ਫਰੰਦੀਪੁਰੀਆ ਗੋਪੀ ਹੁਣ ਜੱਫਾ ਲਾ ਦੇਵੇ ਇੱਕ ਹਜ਼ਾਰ ਹੋਵੇਗਾ, ਪਰ ਚੈਨ ਸੈੱਟ ਵਿੱਚ ਨਹੀਂ ਲੱਗਿਆ। ਪਰ ਵਾਹ ਵੀ ਸਾਹਮਣੇ ਲਵ ਗੋਪੀ
ਭਰਾ ਨੇ ਬਹੁਤ ਵੱਡਾ ਮਾਨ ਸਨਮਾਨ ਪੁੱਜਦਾ ਕੀਤਾ, ਬਹੁਤ ਧੰਨਵਾਦ। ਚੌਵੀ ਨੂੰ ਚੋਲਾ ਸਾਹਿਬ ਵਿੱਚ ਰੌਣਕਾਂ ਲੱਗਣੀਆਂ, ਪੱਚੀ ਨੂੰ ਬਲੇਰਾਂ ਵਿੱਚ, ਤੇਈ ਨੂੰ ਫਰਮਜੋਤ ਭੰਡਾਲ ਦੇ ਪਿੰਡ ਵੱਡਾ ਮੇਲਾ ਹੋਣਾ ਹੈ। ਫਰੰਦੀਪੁਰੀਏ ਗੋਪੀ ਨੇ ਖੇਡਣਾ, ਪ੍ਰੀਤ ਭਾਈ ਬੱਗੂ ਨੇ ਖੇਡਣਾ। ਇਧਰ ਕਬੱਡੀ ਮੋਹੀਪੁਰੀ ਵਾਲੇ ਦੀ ਪੈ ਰਹੀ ਹੈ, ਟੱਕਰ ਸਿਰੇ ਦੀ ਹੈ। ਬਲਕਾਰੇ ਬੰਨ ਨੇ ਬੜੀ ਦੂਰੋਂ ਸੱਦੇ ਹੈ ਕਿ ਪਿੰਡ
ਲੈ ਵੀ ਫਰੰਦੀਪੁਰੀਆ ਅਮਨ ਇਟਲੀ ਵਾਲਾ ਕਹਿੰਦਾ ਇੱਕ ਹਜ਼ਾਰ ਦੇ ਦਿਆਂਗੇ, ਪਰ ਸਾਹਮਣੇ ਬਾਲਮ ਧੂੜ ਗੋਟੀਆਂ ਕਬੱਡੀ ਪਾਉਣ ਲਈ ਵਧਿਆ ਹੋਇਆ। ਲੈ ਵੀ ਸੁੱਖ ਭੰਗਾਲੇ ਵਾਲਿਆ ਲੱਗ ਟੁੱਟ ਗਏ। ਹਾਂ ਸੁੱਖ ਭੰਗਾਲਾ ਤੇ ਬਾਲਮ ਧੂੜ ਕੋਟੀਆ, ਇੱਕ ਪਾਸੇ ਜਿਹੜੇ ਮੋਗੇ ਦੀ ਧਰਤੀ, ਦੂਸਰੇ ਪਾਸੇ ਤਰਨ ਤਾਰਨ, ਪਰ ਬਾਲਮ ਬਾਈ ਦੇ ਕੱਟ ਤੇ ਪੁਆਇੰਟ।
ਉਹ ਕਹਿੰਦੇ ਇੱਕ ਬੰਦੇ ਤਿੰਨ ਜੱਫੇ।
ਪੰਦਰਾਂ ਸੌ ਦੇ ਹੋਣਗੇ ਸਰਦਾਰ ਕੁਲਦੀਪ ਸਿੰਘ ਜੀ, ਉਹਨਾਂ ਦੇ ਪੁੱਤਰਾਂ ਵੱਲੋਂ ਮਾਨ ਸਨਮਾਨ ਹੈ। ਕਬੱਡੀ ਦੀ ਵੱਡੀ ਸੇਵਾ ਹੈ ਬਲਕਾਰ ਨਖੀਲਾ ਜੀ ਦਾ, ਭੈਣ ਮਨਜਿੰਦਰ ਗੁਲਸ਼ਨ ਜੀ ਦਾ, ਪੂਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ। ਇਧਰ ਬਾਬਾ ਕਾਲੇ ਸ਼ਾਹ ਜੀ ਬੈਠੇ ਆ, ਬਾਬਾ ਸਤਰਾਮ ਸ਼ਾਹ ਜੀ ਬੈਠੇ ਆ, ਬਾਬਾ ਮੁਖਤਿਆਰ ਸ਼ਾਹ ਜੀ ਬੈਠੇ ਆ ਤੇ ਜਸਵੰਤ ਸਿੰਘ ਜੀ ਕੂਕਾ ਸਰਪੰਚ ਸਾਹਿਬ। ਏਕਮ ਦੇ ਜੱਫਿਆਂ ਦਾ ਪੰਦਰਾਂ ਸੌ ਦਿੱਤਾ ਜਾਵੇਗਾ।
ਤੇ ਚੇਤਨ ਕੈਨੇਡਾ ਕਹਿੰਦਾ ਜੇ ਪ੍ਰਭਾ ਜੱਫਾ ਲਾਵੇ ਵੱਡੇ ਮਾਨ ਸਨਮਾਨ, ਪਰ ਅੱਚੀ ਅੱਚੀ ਉੱਤੋਂ ਤੇ ਆਜੇ ਕਾੜਵਾ ਵਾਲਾ ਏ ਟੱਕਰ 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 ਤੇ ਚੱਕਰ, ਆਹ ਟੱਕਰ ਤੇ ਚੱਕਰ, ਟੱਕਰ ਤੇ ਟੱਕਰ ਲੱਗਿਆ ਪਿਆ ਜ਼ੋਰ ਹੰਦਿਆਂ ਦੇ ਕੋਲ, ਮੁਕਾਬਲਾ ਸਖਤ
ਤੇ ਫਰੰਦੀਪੁਰ। ਉਧਰ ਵੀਰ ਆ ਸਾਡਾ ਸਿਕੰਦਰ ਇਟਲੀ, ਨਿਸ਼ਾਨ ਇਟਲੀ ਤੇ ਵੈਦ ਬਲਟੋਏ ਵਾਲਾ, ਇਹ ਵੀਰਾਂ ਨੇ ਕਹਿੰਦੇ ਬਹੁਤ ਵੱਡੀ ਸੇਵਾ ਅੱਜ ਕਬੱਡੀ ਦਿੱਤੀ ਹੈ। ਇਟਲੀ ਦੇ ਸਾਰੇ ਭਰਾਵਾਂ ਦਾ ਧੰਨਵਾਦ ਹੈ। ਉਧਰ ਪੰਦਰਾਂ ਸੌ ਕਹਿੰਦੇ ਇੱਕ ਮੁਸਤਾਪੁਰੀਆ ਦੇ ਜੱਫੇ ਦਾ, ਇਹ ਮਾਨਸੇ ਵਾਲੇ ਆ। ਆਹ ਸਾਹਮਣੇ ਕਹਿੰਦੇ ਕਹਿੰਦੇ ਨਹੀਂ ਹੁੰਦੇ ਮਿੰਟ ਲਾਈ ਦਾ ਇਹ ਚੱਕਰ ਚਲਾਉਣ ਨੂੰ, ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ। ਹੁਣ ਦੇਖਾਂਗੇ ਕਿਹੜੇ ਜਾਫੀ ਨੇ ਖੁੱਤੀ ਪਾਉਣੀ ਹੈ ਜਾਂ ਤਲਵੰਡੀ ਵਾਲਾ ਵੱਡੂ ਵਾਟਾ। ਆਹ ਸਾਹਮਣੇ ਸਿਰੇ ਦੇ ਰੇਡਰ, ਸਿਰੇ ਦੇ ਖਿਡਾਰੀ ਆ। ਸਾਹਮਣੇ ਕਹਿੰਦੇ ਸੇਵਕ
ਨੌਜਵਾਨ ਦਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਇਹਦੇ ਚੇਤਨ ਕੈਨੇਡਾ ਵਾਲਾ ਕਹਿੰਦਾ ਹੈ ਜੇਕਰ ਪ੍ਰਭ ਜੱਫਾ ਲਾਵੇ ਵੱਡੇ ਮਾਨ ਸਨਮਾਨ ਹੋਣਗੇ। ਤੇ ਇਟਲੀ ਵਾਲੇ ਸਾਡਾ ਵੀਰ ਅਮਨ, ਉਹ ਵੀਰ ਕਹਿੰਦਾ ਜੇ ਫਰੰਦੀਪੁਰੀਆ ਜੱਫਾ ਲਾਵੇ ਵੱਡੇ ਮਾਨ ਸਨਮਾਨ। ਪਰ ਇਸ ਪਾਸੇ ਤੇਜ਼ ਤੇ ਦੂਸਰੇ ਪਾਸੇ ਇਹ ਤਾਰੀ
ਤੇਜ਼ ਤੇ ਨੰਬਰਦਾਰ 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 ਤੇ ਤੇਜ਼ ਆ ਕਰਾ ਗਿਆ ਬੱਲੇ ਬੱਲੇ। ਉਹ ਕੀ ਬਣ ਗਿਆ, ਕਿੱਥੋਂ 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 ਕੀ ਬਣ ਗਿਆ। ਓਏ ਆ ਗਈ ਆ ਗਈ ਆ ਗਈ ਆ ਗਈ ਤਾੜੀਆਂ। ਪਰ ਸਮਾਂ ਕੀ ਕਹਿੰਦਾ ਯਾਰ, ਕਦੇ ਪੂਰੇ ਪੱਖ ਨਾ ਸੌ ਰੱਬ ਦੀ ਬੰਦੇ ਦੇ ਪੱਲੇ ਰਹਿੰਦਾ ਕੱਖ ਨਾ
ਰਹਿੰਦਾ ਕੱਖ ਨਾ। ਅਮਨਾ ਇਟਲੀ ਵਾਲਾ ਵੀਰ ਵੀ ਮਾਣ ਕਰ ਰਿਹਾ ਖਿਡਾਰੀਆਂ ਤੇ। ਲਓ ਸਾਹਮਣੇ ਲਵ ਦੋਧੀ ਬਲੇਰ ਪਿੰਡ ਹੈ, ਪੱਚੀ ਤਰੀਕ ਰੌਣਕਾਂ ਬਹਾਰਾ। ਪਰ ਆ ਏਕਮ ਫਸਲਾ ਬੂਟੇ ਵਾਲੇ ਭਾਂਡੇ ਖਿਲਰ ਜਾਣੇ, ਫਿਰ ਭਾਂਡੇ ਖਿਲਰ ਜਾਣਗੇ।
ਏਕਮ ਸਰਾ ਲਾ
ਪਰ
ਖਾ ਗਏ ਬਾਬੇ, ਖਾਲੀ ਪਿਆ ਤਵੇਲਾ, ਕਣਕ ਨੂੰ ਖਾ ਗਿਆ ਗੁੱਲੀ ਡੰਡਾ, ਨਰਮਾ ਖਾ ਗਿਆ ਤੇਲਾ। ਪਹਿਲਾਂ ਤਾਂ ਪਰਹੇਜ਼ ਨਾਲ ਕੀਤਾ ਤੇ ਹੁਣ ਮੰਗਦਾ ਕਰੇਲਾ,
ਇਹ ਮਿੱਠਾ ਖਾ ਖਾ ਸ਼ੂਗਰ ਹੋ ਗਈ, ਖਾਣਾ ਪਿਆ ਕਰੇਲਾ। ਪਹਿਲਾਂ ਤਾਂ ਪਰਹੇਜ਼ ਨਹੀਂ ਕੀਤਾ, ਹੁਣ ਮੰਗਦਾ ਗਜਰੇਲਾ।
ਹੁਣ ਮੰਗਦਾ ਗਜਰੇਲਾ।
ਹਾਂ
ਸੌ ਬਾਂਦਰ ਜੇ ਹੋਵੇ ਲੜਾਉਣਾ, ਇੱਕ ਦਿਖਾ ਦਿਓ ਕੇਲਾ ਤੇ ਮੌਜਾਂ ਲੁੱਟ ਬਾਬਾ ਚਲੋ ਚਲੀ ਦਾ ਮੇਲਾ।
ਚੱਲ ਚਲੀ ਦਾ ਮੇਲਾ, ਮੌਜਾਂ ਲੁੱਟ ਬਾਬਾ ਜੀ। ਇਹ ਚਲੋ ਚਲੀ ਦਾ ਮੇਲਾ। ਬੂਟਾ ਬਾਈ ਵੀ ਅੱਜ ਟਿਕਾਣੇ ਲਾਣਾ, ਟਿਕਾਣੇ ਲਾਵੇ ਕਿਉਂ ਨਾ। ਭਾਰੀ ਬਲਕਾਰ ਅਣਖੀਲਾ ਜੀ ਦੇ ਪਿੰਡ ਵੱਡਾ ਸੱਭਿਆਚਾਰ ਮੇਲਾ, ਹੁਣ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਇਹ ਸੁਖਮਨ ਇਹ ਰਾਜਸਥਾਨ ਤੋਂ ਸੱਦੇ ਆ ਨੌਜਵਾਨ, ਬੇਰ ਵਾਲਾ ਪਿੰਡ ਹੈ ਨੌਜਵਾਨ ਦਾ। ਏ ਹੇ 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 ਹੇ
ਬੇਰ ਪਿੰਡ ਹੈ ਕਹਿੰਦੇ ਰਾਜਸਥਾਨ ਦੇ ਵਿੱਚ। ਆਹ ਮੁਕਾਬਲਾ ਸਿਰੇ ਦਾ ਲੈ ਗਿਆ ਧੂਗੇ ਚੋਬਰ ਮਈ ਪਈ ਵਾਲਾ। ਏ ਆ ਤੇ ਜ਼ੋਰਦਾਰ ਤਾੜੀਆਂ ਮਾਰਦੇ। ਪੀਰ ਪਾਤਸ਼ਾਹ ਦੀ ਕਿਰਪਾ, ਬਾਬਾ ਕਾਲੇ ਸ਼ਾਹ ਜੀ ਬੈਠੇ ਐ, ਬਾਬਾ ਸਤਨਾਮ ਸ਼ਾਹ ਜੀ ਬੈਠੇ ਐ, ਸਵਰਗੀ ਬਾਬਾ ਬਿਹਾਰੇ ਸ਼ਾਹ ਜੀ, ਵੱਡੇ ਆਸ਼ੀਰਵਾਦ ਨੇ ਉਹਨਾਂ ਦੇ। ਜਸਵੰਤ ਸਿੰਘ ਜੀ ਸਰਪੰਚ ਸਾਹਿਬਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਹ ਚੀਮਾ ਪਿੰਡ ਹੈ, ਲਾਗੇ ਬਲਟੋਆ ਆਸਲ, ਇਹ ਸਾਰੇ ਸਾਡੇ ਆਪਣੇ ਪਿੰਡ ਨੇ। ਆਹ ਪ੍ਰਭ ਹੈ, ਇਹ ਪ੍ਰਭ ਹੈ, ਇਹ ਪ੍ਰਭ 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 ਪੱਬਾ ਢਿੱਲੋਂ।
ਵੱਡੀਆਂ ਹੁੰਦੀਆਂ ਆਹੋ ਪੱਬਿਆ, ਸਾਰੇ ਟੱਬਰ ਹੀ ਪੈ ਗਿਆ ਓਏ। ਲਓ ਸਾਹਮਣੇ ਅਮਰ ਭੰਗਾਲੇ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ ਹੈ ਕਿ ਬਾਹਲਾ ਹੀ ਗਦਰ ਨਾਗ ਜਿਹਾ ਆਇਆ ਇੱਕ ਸੁਪਨਾ ਮੈਨੂੰ। ਆਓ ਸਾਹਮਣੇ ਗੱਲਾਂ ਚੱਲਦੀਆਂ ਮੇਰੇ ਮਿੱਤਰੋ ਬਲਕਾਰ ਅਣਖੀਲਾ ਜੀ ਦੀਆਂ, ਪਰ ਸਾਹਮਣੇ ਕਾਕਾ ਘੋਟੀਆਂ ਵਾਲਾ ਗਿੱਟੇ ਦਾ ਫੜਾਕ ਹੁੱਕੂ ਕੇ ਟੋਪੀ ਵਾਲਾ ਕਿੱਲ ਕੇ ਨਹੀਂ, ਪਰ ਸਾਹਮਣੇ
ਆਓ ਹੌਸਲੇ ਸੇ ਉੜਾ ਕਰਤੇ ਹੈ। ਐਨ ਸਿਰੇ ਦਾ ਮੈਚ ਮੇਰੇ ਮਿੱਤਰੋ ਖੇਡਿਆ ਜਾ ਰਿਹਾ ਹੈ। ਲਵ ਪਲੇਅਰ ਦੀ ਕਬੱਡੀ ਪੈ ਰਹੀ ਹੈ। ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਬਹਾਦਰ ਬਾਬਾ ਬਿਧੀ ਚੰਦ ਸ਼ੀਨਾ ਗੁਰਕਾ ਸੀਨਾ, ਉਹਨਾਂ ਦੇ ਨਾਮ ਦੇ ਉੱਪਰ ਬਣੀ ਹੋਈ ਟੀਮ ਹੈ। ਬ੍ਰਹਮ ਗਿਆਨੀ ਧੰਨ ਬਾਬਾ ਆਤਮਾ ਸਿੰਘ ਜੀ, ਘਰਿਆਲੇ ਦੀ ਖੇਡ ਕਲੱਬ ਬਲਕਾਰਾ ਬੰਨ ਸਾਡਾ ਪੁਰਾਣਾ ਯਾਰ ਹੈ, ਪੁਰਾਣਾ ਸਾਡਾ ਸਾਥੀ ਹੈ। ਨਵਿਆਂ ਦਾ ਚਾਅ ਹੁੰਦਾ ਨੌ ਦਿਨ ਦਾ, ਬੱਲੀਏ ਪੁਰਾਣੇ ਤਾਂ ਪੁਰਾਣੇ ਹੁੰਦੇ ਆ।
ਪੁਰਾਣੇ ਹੁੰਦੇ ਐ ਬੱਲੀਏ, ਪੁਰਾਣੇ ਤਾਂ ਪੁਰਾਣੇ ਹੁੰਦੇ। ਜੋਬਨ ਦੀ ਕਬੱਡੀ ਐ ਕਿ ਵਿੱਚ ਘਰਿਆਲੇ ਪੈਦਾ ਹੋਇਆ ਕਬੱਡੀ ਦਾ ਉਹ ਥੰਮ ਸਿੰਘਪੁਰੇ ਦੇ ਰਾਣਿਆ, ਉਹ ਹੈ ਬਲਕਾਰਾ ਬੰਨ, ਪਰ ਸਾਹਮਣੇ ਪੁਆਇੰਟ ਜੋ ਧੂੜ ਕੋਟੀਆਂ ਕਿ ਜਿਵੇਂ ਮੱਛਲੀ ਦੇ।
ਬਾਲਮਾ ਵੇ ਬਾਲਮਾ ਵੇ ਬਾਲਮਾ ਵੇ ਬਾਲਮਾ, ਫਰੰਦੀਪੁਰੀਆ, ਫਤਾਹਪੁਰੀਆ, ਭੰਗਾਲੇ ਵਾਲਾ, ਹੁਣ ਕੌਣ ਲੱਗੂ ਮੇਰੇ ਨੂੰ ਟੁੱਟ ਕੇ ਲੱਗ ਗਿਆ ਫਰੰਦੀਪੁਰੀਆ ਸਰਦੂਲ ਸਿੰਘ ਮੱਲੀ ਦਾ ਪੁੱਤਰ। ਆਹ ਬਾਲਮਾ ਹੋ ਗਿਆ, ਆ ਗਿਆ, ਆ ਗਿਆ। ਸਿਆਣੇ ਤੇ ਬੱਸ ਦਾ ਕੀ ਚਲਾਉਣਾ, ਜਿਹੜੀ ਆਪ ਜਨਾਨੀ ਹੈ, ਚਲਾਉਣਾ ਤਾਂ ਭਾਈ ਟਰੱਕ ਚਲਾ, ਜਿਹਦੀ ਮਰਦ ਨਿਸ਼ਾਨੀ ਹੈ।
ਆਓ ਜਿਹਦੀ ਮਰਦ ਨਿਸ਼ਾਨੀ ਹੈ। ਸਮੁੱਚੀ ਪੰਜਾਬ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ। ਬੜਾ ਚੋਟੀ ਦਾ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ। ਚੀਮਾ ਖੁਰਦ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਲੈ ਵੀ ਭੋਲਿਆ ਅਰਗੋ ਵਾਲਿਆ, ਜਾਂ ਹੈ ਇਰਾਦਾ ਪੁੱਟ ਲਿਆ ਖੁੱਜ ਭੋਲੇ ਨੇ। ਵਾਹ ਵੀ ਭੋਲਿਆ, ਆਓ ਭੋਲਾ ਅਲਗੋਂ ਵਾਲਾ ਕਿਤੇ
ਭੋਲਾ ਸਿੰਘ ਨਾ ਜੇ ਚੜਦਾ ਫਾਂਸੀ ਨਾ ਦੁਨੀਆ ਚੇਤੇ ਕਰਦੀ। ਕੌਣ ਕਹਿੰਦਾ ਝਾਂਸੀ ਦੀ ਰਾਣੀ ਜੇ ਮਾਤਾ ਵਿੱਚ ਮੈਦਾਨ ਨਾ ਲੜਦੀ, ਰਾਂਝੇ ਦਾ ਇਤਿਹਾਸ ਨਾ ਹੁੰਦਾ ਜੇ ਹੀਰ ਇਸ਼ਕ ਨਾ ਕਰਦੀ। ਤੇ ਮਾਨ ਸਾਹਿਬ ਨੇ ਗਾਉਣਾ ਨਹੀਂ ਸੀ ਜੇ ਕਲਮ ਤਾਕਤ ਨਾ ਫੜਦੀ, ਹਰਜੀਤ ਨੇ ਯਾਰੋ ਮਰਨਾ ਨਹੀਂ ਸੀ ਜੇ ਮੌਤ ਹੁੰਦੀ ਉਹਦੇ ਘਰ ਦੀ। ਹਿੱਕ ਦੇ ਜ਼ੋਰ ਬਿਨਾਂ ਰਾਣਿਆ ਦੁਨੀਆ ਨਹੀਂ ਸਲਾਮਾਂ ਕਰਦੀ।
ਦੁਨੀਆ ਨਹੀਂ ਸਲਾਮਾ ਕਰਦੀ। ਦੋ ਦੋ ਕਬੱਡੀਆਂ ਮੈਂ ਰਹਿ ਗਈ ਐ, ਕਹਿੰਦਾ ਪਤਾ ਨਹੀਂ ਕੀ ਹੈ ਵੀਰ,
ਉਹ ਬੰਦਾ ਤੂੰ ਕਹਿੰਦਾ ਆਪਣਾ ਬੰਦਾ ਠੀਕ ਹੈ।
ਪਰ ਗੱਲ ਤਾਂ ਦੀ ਠੀਕ, ਪਰ ਕਹਿੰਦਾ ਪਤਾ ਨਹੀਂ ਕੀ ਹੈ, ਗੱਲ ਤਾਂ ਠੀਕ ਹੈ। ਲਓ ਅਮਰ ਪੰਘਾਲੇ ਵਾਲੇ ਦੂਸਰੇ ਪਾਸੇ ਸੁਖਮਨ। ਲਓ ਜਫਾ ਕਰੀ ਕਰੂ ਕਮਾਲ ਹੁੰਦੀ ਹੋਈ ਬੱਲੇ ਬੱਲੇ ਬੱਲੇ।
ਬੱਲੇ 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 ਬੱਲੇ
ਹਾਂ ਹਾਂ ਭਾਈ, ਕਿ ਬੜੇ ਸ਼ੌਕ ਨਾਲ ਖੇਡਦੇ ਕਬੱਡੀ।
ਤੇ ਇਹਨਾਂ ਤੋਂ ਸਾਲੀ ਦੰਦਲੀ ਪਈ ਜਾਂਦੀ ਹੈ। ਪਿਆਰ ਨਾਲ, ਸਤਿਕਾਰ ਨਾਲ ਖੇਡ ਕਬੱਡੀ ਆ। ਆਹ ਸਾਹਮਣੇ ਲਵ ਦੀ ਪਾਈ ਫਿਰ ਰੇਡ, ਇਧਰਲੇ ਬੰਨੇ ਸੇਵਕ ਤਲਵੰਡੀ ਦਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਵਾਹਿਗੁਰੂ ਮਿਹਰ ਕਰੇ, ਪੰਜਾਬ ਦੀ ਜਵਾਨੀ ਖੇਡਾਂ ਵੱਲ ਜੁੜੇ। ਫਰੰਦੀਪੁਰੀਆ ਔਰ ਸਾਹਮਣੇ ਆਹ ਪਰੇ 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 ਪਰੇ।
ਪਰੇ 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 ਸਾਹਿਬ ਸਿੰਘ ਜੀ, ਕਿਉਂਕਿ ਸਾਈ ਲੋਕ ਜੀ ਕਹਿੰਦੇ ਸਾਰਿਆਂ ਵੀਰਾਂ ਨੇ ਰਲ ਮਿਲ ਕੇ ਸਾਹਿਬ ਸਿੰਘ ਜੀ ਨੂੰ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ ਹੈ। ਬਹੁਤ ਬਹੁਤ ਮੁਬਾਰਕਾਂ ਹੋ।
ਬਹੁਤ ਬਹੁਤ ਮੁਬਾਰਕਬਾਦ ਸਾਹਿਬ ਸਿੰਘ ਪ੍ਰਧਾਨ ਜੀ ਨੇ ਸਾਡੇ ਸਾਰੀ ਪ੍ਰਬੰਧ ਕਮੇਟੀ ਦਾ ਸਤਿਕਾਰ, ਸਮੁੱਚੇ ਨਗਰ ਦਾ ਤੇ ਬਾਬਾ ਜੀ ਉਹਨਾਂ ਦਾ ਗਹਿ ਕਰਮਾਦ ਤੇ ਨਾਲ ਸਾਡੀ ਭੈਣ ਮਨਜਿੰਦਰ ਗੁਲਸ਼ਨ ਜੀ, ਉਹਨਾਂ ਦਾ ਪੂਰਾ ਪਰਿਵਾਰ। ਬਾਲਮ ਧੂੜ ਕੋਟੀਆ ਸਾਹਮਣੇ ਕਬੱਡੀ ਪਾ ਰਿਹਾ। ਬਾਬਾ ਨਾਨਕ ਮਿਹਰ ਕਰੇ। ਆਹ ਸਾਰੇ ਮੱਲਾਂ ਦੇ ਉੱਪਰ ਉਧਰ ਕਹਿੰਦੇ ਬਾਲਮ ਹੈ, ਉਧਰ ਕਹਿੰਦੇ ਏਕਮ ਹੈ, ਗੱਲ ਟਿਕਾਣੇ ਲੱਗ ਗਈ, ਪਰੇ ਨੂੰ ਹੋ ਜਾਓ। ਏਕਮ ਦੇ ਬਾਲਮ, ਏਕਮ ਤੇ ਬਾਲਮ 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 ਬਾਲ, ਜਿਵੇਂ ਦੀਵਾ ਤੇ ਲੋ। ਕਬੱਡੀ ਕਲੱਬ ਦੀ ਟੀਮ ਦੇ ਨੰਬਰ ਨੇ ਉਨੱਤੀ ਤੇ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੀ ਟੀਮ ਬਲਕਾਰੇ ਬੰਦ ਦੀ ਟੀਮ ਦੇ ਨੰਬਰ ਨੇ ਸਾਢੇ ਛੱਤੀ, ਸਾਢੇ ਛੱਤੀ ਤੇ ਉਨੱਤੀ ਦੇ ਨਾਲ ਇਸ ਮੈਚ ਦੀ ਜਿਹੜੀ ਜੇਤੂ ਟੀਮ ਬਣੀ ਹੈ ਉਹ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਬਣੀ ਹੈ ਜੀ। ਦੋਵਾਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਆ। ਰੂਬੀ ਨਵਾਂ ਪਿੰਡ ਸੇਵਾ ਸਾਡਾ ਵੀਰ ਤੇ ਨਾਲ ਰਣਜੋਤ ਭੜਾਲ ਜੀ, ਤੁਹਾਡਾ ਬਹੁਤ ਧੰਨਵਾਦ ਹੈ। ਤੇਈ ਨੂੰ ਬਹੁਤ ਵੱਡੀਆਂ ਰੌਣਕਾਂ ਤੁਹਾਡੇ।
ਨਿਸ਼ਾਨ ਮੱਲਾ ਖੇਮ ਕਿਰਨ ਕਰਨੀਆਂ ਜ਼ੀਰੋ ਜ਼ੀਰੋ ਤਿੰਨ ਸੌ ਤੇਤੀ ਪੇਚ ਲਾਉਂਦਾ ਹੈ ਤੇ ਸੋਨੀ ਛੰਨਾ ਵਾਲਾ ਆਓ ਸਾਹਮਣੇ ਯਾਰਾਂ ਦਾ ਯਾਰ ਉਚੇਚੇ ਤੌਰ ਤੇ ਚੱਲ ਗਿਆ ਮਿਹਨਤੀ ਇਨਸਾਨ ਯੂਟਿਊਬਰ ਸੋਨੀ ਛੰਨਾ ਵਾਲਾ। ਔਰ ਹੁਣ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲਾ ਬਲਕਾਰਾ ਬੰਨ ਉਹ ਮਾਨ ਸਨਮਾਨ ਲੈ ਕੇ ਗਏ ਹੈ। ਕੂਕਾ ਪਰਿਵਾਰ ਬੋਲੇ ਸੋ ਨਿਹਾਲ। ਸਰੋਪਾ ਸਾਹਿਬ ਦੀ ਬਖਸ਼ਿਸ਼ ਦੇ ਨਾਲ ਨਾਲ ਸ਼ਾਨਦਾਰ ਟਰੋਫੀ ਦੇ ਕੇ ਨਵਾਜਿਆ ਹੈ। ਡਬਲ ਕੂਕਾ ਪਰਿਵਾਰ। ਕੁਲਦੀਪ ਸਿੰਘ ਜੀ ਡਰਾਈਵਰ ਸਾਹਿਬ ਵੀ ਆ ਜਾਣ ਵਿਦੇਸ਼ਾਂ ਵਾਲੇ। ਕੁਲਦੀਪ ਸਿੰਘ ਜੀ ਇਟਲੀ, ਨਿਸ਼ਾਨ ਇਟਲੀ ਸਾਡੇ ਵੀਰ ਵੱਡੀ ਸੇਵਾ ਨਿਭਾਈ ਹੈ ਅੱਜ ਦੇ ਦਿਨ ਦੇ ਇਸ ਖੇਡ ਮੇਲੇ ਦੀ। ਲੈ ਵੀ ਜੋਗਿੰਦਰ ਸਿੰਘ ਰਤੋਕਿਆਂ ਵਾਲੇ ਆਏ, ਤੁਹਾਡੇ ਸਾਈ ਲੋਕ ਨੇ ਔਰ ਤੁਸੀਂ ਚਰਨ ਸੇਵਕ। ਇਸ ਪਾਸੇ ਵੱਡੇ ਸਨਮਾਨ, ਇੱਕ ਜਕਾਰਾ ਫੇਰ ਛੱਡ ਦਈਏ, ਬੋਲੇ ਸੋ ਨਿਹਾਲ। ਸਾਰੇ ਇਟਲੀ ਵਾਲੇ ਭਰਾਵਾਂ ਦੀ ਚੜ੍ਹਦੀ ਕਲਾ ਦੇ ਲਈ। ਬੀਤਾ ਸਾਡਾ ਵੀਰ ਮਸ਼ੀਨਾਂ ਵਾਲਾ ਆੜਤੀਆ ਸਾਹਿਬ ਤੇ ਨਾਲ ਗੁਰਦੇਵ ਸਿੰਘ ਜੀ ਪ੍ਰਧਾਨ ਸਾਹਿਬ, ਗੁਰੂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ, ਉਹ ਵੀ ਆ ਜਾਣ। ਤੇ ਇਹ ਮੀਤਾ ਸਾਡਾ ਮਸ਼ੀਨਾਂ ਵਾਲਾ ਸਤਿਕਾਰਯੋਗ ਵੀਰ ਹੈ, ਗੁਰਦੇਵ ਸਿੰਘ ਜੀ ਪ੍ਰਧਾਨ ਸਾਹਿਬ ਵੀ ਆ ਜਾਣ। ਗੁਰਦੇਵ ਸਿੰਘ ਜੀ ਪ੍ਰਧਾਨ ਸਾਹਿਬ
ਟਰੈਕਟਰ ਨਾ ਵੀਰਾ ਬੰਦ ਨਾ ਕਰੀ ਪਲੀਜ਼, ਸਾਊਂਡ ਚੱਲਦਾ।
ਸਿਕੰਦਰ।
ਰਾਣੇ ਇਧਰੋਂ ਜਦੋਂ ਸਮਾਪਤੀ ਹੋ ਗਈ ਪਲੀਜ਼ ਮੈਨੂੰ ਦੱਸ ਦਿਓ। ਸਿਕੰਦਰ ਇਟਲੀ ਸਾਡਾ ਭਰਾ, ਨਿਸ਼ਾਨ ਇਟਲੀ, ਇਟਲੀ ਗਰੁੱਪ ਵਾਲੇ ਸਾਰੇ ਭਰਾਵਾਂ ਧੰਨਵਾਦ ਸਰਦਾਰ ਕੁਲਦੀਪ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਇਹ ਕਬੱਡੀ ਦੀ ਸਾਰੀ ਸੇਵਾ ਲਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂ, ਇਧਰ ਗੁਰਦੇਵ ਸਿੰਘ ਜੀ ਪ੍ਰਧਾਨ ਸਾਹਿਬ, ਉਹ ਵੀ ਮਾਨ ਸਨਮਾਨ ਪ੍ਰਾਪਤ ਕਰ ਰਹੇ ਹੈ। ਹਾਂਜੀ ਬੂਟੇ ਭਾਜੀ, ਹੁਣ ਤੁਹਾਡੀ ਵਾਰੀ ਹੈ, ਕਰ ਦਿਓ ਜ਼ਿਕਰ।
ਮੇਰੀ ਤਾਂ ਵਾਰੀ ਆ
ਸਾਡੇ ਸਾਈਂ ਲੋਕ ਬਾਬਾ ਕਾਲੇ ਸ਼ਾਹ ਜੀ, ਸਾਹਿਬ ਸਿੰਘ ਜੀ ਪ੍ਰਧਾਨ ਨਾਲ ਨੇ ਤੇ ਜੋਗਿੰਦਰ ਸਿੰਘ ਜੀ ਰਤੋਕੇ ਦੇ ਨਾਲ ਜਸ ਕੂਕਾ ਪਰਿਵਾਰ ਤੇ ਇਟਲੀ ਵਾਲੇ ਸਾਰੇ।
ਤਕੜੀ ਤੋਲਦੀ ਹੋਣੀ ਆ, ਨਵਿਆਂ ਸੱਜਣਾ ਕੋਲ ਝੂਠ ਤਾਂ ਬੋਲਦੀ ਹੋਣੀ ਆ, ਉਹ ਨਵਿਆਂ ਸੱਜਣਾ ਕੋਲ ਝੂਠ ਤਾਂ ਬੋਲਦੀ ਹੋਣੀ ਆ।
ਵਾਹ, ਤਾੜੀ।